ਪਿਛਲੇ ਕਈ ਦਹਾਕਿਆਂ ਤੋਂ ਕੁਰਾਲੀ ਦੀ ਸਿੰਘਪੁਰਾ ਰੋਡ, ਜੋ ਕਿ ਕੁਰਾਲੀ ਤੋਂ ਕਰੀਬ ਸੈਂਕੜਾ ਹੀ ਪਿੰਡਾਂ ਨੂੰ ਜੋੜਦੀ ਹੈ, ਨਾ ਹੀ ਕਾਂਗਰਸ ਵੱਲੋਂ ਨਾ ਹੀ ਅਕਾਲੀ ਸਰਕਾਰ ਦੇ ਸਮੇਂ ਇਸ ਪਾਸੇ ਧਿਆਨ ਦਿੱਤਾ ਗਿਆ। ਲੋਕੀ ਕਈ ਸਾਲ ਨਰਕ ਦੀ ਜ਼ਿੰਦਗੀ ਬਤੀਤ ਕਰਦੇ ਰਹੇ। ਹਰ ਪਾਸੇ ਲੋਕਾਂ ਨੇ ਵਾਹ ਲਾ ਕੇ ਦੇਖ ਲਈ, ਪਰ ਸਿਰਫ ਲਾਰੇ ਮਿਲੇ, ਕੋਈ ਧਿਆਨ ਨਹੀਂ ਦਿੱਤਾ ਗਿਆ। ਹੁਣ ਆਪ ਦੀ ਸਰਕਾਰ ਸਮੇਂ ਆਪ ਦੇ ਆਗੂ ਤੇ ਹਲਕਾ ਵਿਧਾਇਕ ਅਨਮੋਲ ਗਗਨ ਮਾਨ ਵੱਲੋਂ ਕੁਝ ਦਿਨ ਪਹਿਲਾਂ ਹੀ ਇਸ ਦੇ ਲੈਟਰ ਜਾਰੀ ਕਰਕੇ ਹੁਕਮ ਜਾਰੀ ਕੀਤੇ ਸਨ ਇਸ ਦਾ ਕੰਮ ਸ਼ੁਰੂ ਕਰਨ ਲਈ, ਤੇ ਰਿਪੇਅਰ ਦਾ ਕੰਮ ਸ਼ੁਰੂ ਕੀਤਾ ਗਿਆ। ਦੂਜੇ ਪਾਸੇ ਨਗਰ ਕੌਂਸਲ ਵੱਲੋਂ ਵੀ ਇਹ ਸੜਕ, ਜੋ ਕਿ ਕਾਂਗਰਸ ਦੀ ਨਗਰ ਕੌਂਸਲ ਹੈ, ਉਹਨੇ 25 ਲੱਖ ਦੇ ਕਰੀਬ ਸੜਕ ਰਿਪੇਅਰ ਦਾ ਬਜਟ ਪਾਸ ਕਰ ਦਿੱਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਹਿ ਰਹੇ ਨੇ ਇਲਾਕੇ ਦੇ ਲੋਕ, ਕਿਵੇਂ ਨਰਕ ਦੀ ਜ਼ਿੰਦਗੀ ਜੀ ਰਹੇ ਸਨ। ਤੇ ਜੋਧਾ ਸਿੰਘ ਮਾਨ, ਜੋ ਕਿ ਅਨਮੋਲ ਗਗਨ ਮਾਨ ਦੇ ਪਿਤਾ ਜੀ ਵੀ ਹਨ, councillor Bahadur Singh okay, chairman Rana Harish Kumar, councillor Khushbir Singh Happy ਅਤੇ ਹੋਰ ਆਗੂ ਮੌਕੇ ਤੇ ਮੌਜੂਦ ਸਨ, ਜਿਹਦਾ ਕੰਮ ਸ਼ੁਰੂ ਹੋ ਗਿਆ। ਸਰਕਾਰ ਵੱਲੋਂ ਕੀਤਾ ਵਾਅਦਾ ਤੇ ਪੂਰ ਪੈਣਾ ਸ਼ੁਰੂ ਹੋ ਗਿਆ। ਕਿਵੇਂ ਲੋਕਾਂ 'ਚ ਖੁਸ਼ੀ ਹੈ, ਕੀ ਕਹਿ ਰਹੇ ਨੇ ਲੋਕ।
ਇੱਥੋਂ ਲੱਗਦੇ ਆ ਭਾਰੀ ਜਿਹੜੀ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ। ਤੁਸੀਂ ਦੇਖ ਰਹੇ ਹੋ ਕਿਵੇਂ ਜਿਹੜੀਆਂ ਗੱਡੀਆਂ ਹੌਲੀ ਬਿਲਕੁਲ ਸਲੋ ਕਰਕੇ ਜਿਹੜਾ ਇੱਥੋਂ ਨਿਕਲਦੇ ਆ। ਸੋ ਉਹ ਜਿਹੜੀ ਤਕਲੀਫ ਹੈ ਲੋਕਾਂ ਦੀ, ਹੁਣ ਜਿਹੜੀ ਉਹਨਾਂ ਨੂੰ ਰਾਹਤ ਮਿਲੇਗੀ, ਕਿਉਂਕਿ ਜਿੱਥੇ ਲੰਘਣ ਵਾਲਿਆਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉੱਥੇ ਹੀ ਜਿੰਨੇ ਵੀ ਉਹਦਾ ਦੁਕਾਨਦਾਰ ਵੀਰ ਹੈ, ਉਹਨਾਂ ਦਾ ਵੀ ਜਿਹੜਾ।
ਨਹੀਂ, ਜੇ ਸਰਕਾਰ ਬਣਾ ਰਹੀ ਹੈ, ਇਹਨੂੰ ਘੜੂਏ ਤੱਕ ਬਣਾਇਆ ਜਾਵੇ ਅਤੇ 20 ਫੁੱਟ ਬਣਾਈ ਜਾਵੇ ਅਤੇ ਇਹ ਪਰ ਜਿਹੜਾ ਰਸ਼ ਹੈ ਬਹੁਤ ਜ਼ਿਆਦਾ ਹੈ, ਇਸ ਕਰਕੇ ਇਹਨੂੰ 20 ਫੁੱਟ ਦੀ ਰੋਡ ਬਣਾਈ ਜਾਵੇ ਘੱਟੋ ਘੱਟ।
ਇਹਦੀ ਤਾਂ ਸਿਰਫ ਰਿਪੇਅਰ ਹੋ ਰਹੀ ਹੈ, ਜਿੰਨੀ ਕੁ ਹੈ ਸੜਕ ਉਨੀ ਕੁ ਬਣ।
ਨਹੀਂ, ਫਿਰ ਤਾਂ ਸਰਕਾਰ ਦਾ ਉਹ ਨਹੀਂ ਹੈਗਾ। ਇਸ ਕਰਕੇ ਇਹਨੂੰ 20 ਫੁੱਟ ਦੀ ਸੜਕ ਅਤੇ ਇਹਨੂੰ ਘੜੂਏ ਤੱਕ ਬਣਾਇਆ ਜਾਵੇ ਤਾਂ ਕਿ ਜਿਹੜੀ ਲੋਕਾਂ ਨੂੰ ਸਹੂਲਤਾਂ ਮਿਲ ਸਕਣ।
ਕੈਬਨਿਟ ਮੰਤਰੀ ਅਨਮੋਲ ਗਗਨਮਾਨ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ ਤੇ ਪੱਤਰ ਵੀ ਜਾਰੀ ਕੀਤਾ ਗਿਆ ਨਗਰ ਕੌਂਸਲ ਦੇ ਵੱਡੇ ਅਧਿਕਾਰੀਆਂ ਨੂੰ ਤੇ ਕਿਹਾ ਗਿਆ ਕਿ ਸਿੰਘਪੁਰਾ ਰੋਡ ਤੁਰੰਤ ਬਣਾਇਆ ਜਾਵੇ। ਕੀ ਕਹਿਣਾ ਚਾਹੁੰਦੇ ਇਸ ਉਪਰਾਲੇ ਨੂੰ?
ਨਹੀਂ ਤਾਂ ਬਹੁਤ ਵਧੀਆ ਜੀ ਉਪਰਾਲਾ ਹੈ ਕੈਪਟਨ ਆਪਣਾ ਗਗਨ MLA ਸਾਹਿਬ ਦਾ, ਤੇ ਜਲਦੀ ਇਸ ਤਾਂ ਕਹਿੰਦੇ ਵੀ ਜਲਦੀ ਜਲਦੀ ਇਹ ਰੋਡ ਬਣੇ। ਇਹ ਬਹੁਤ ਦਿੱਕਤਾਂ ਆ ਰਹੀਆਂ ਆਉਣ ਜਾਣ ਦੇ ਵਿੱਚ। ਸੋ ਜਦੋਂ ਲੋਕ ਜਾਂਦੇ ਆ ਕਈ।
ਨਹੀਂ, ਅਸੀਂ ਤਾਂ ਇਹ ਕਹਿੰਦੇ ਵੀ ਇਹ ਜਲਦੀ ਤੋਂ ਜਲਦੀ ਬਣੇ, ਕੰਪਲੀਟ ਹੋਵੇ। ਸਾਨੂੰ ਬਹੁਤ ਮੁਸ਼ਕਲ ਹੁੰਦੀ ਹੈ ਆਉਣ ਜਾਣ ਦੇ ਵਿੱਚ, ਬਹੁਤ ਜ਼ਿਆਦਾ ਬਹੁਤ ਦਿੱਕਤ ਹੈ ਇਸ ਮਾਮਲੇ 'ਚ।
ਜੇਕਰ ਇਹ ਸੜਕ ਬਣਦੀ ਹੈ ਤਾਂ ਕਿੰਨਾ ਕੁ ਫਾਇਦਾ ਹੋਵੇਗਾ?
ਨਹੀਂ, ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ। ਸਾਡਾ ਹਰੇਕ ਚੀਜ਼ ਇੱਥੇ ਖਰਾਬ ਹੋ ਜਾਂਦੀ ਹੈ ਅਤੇ ਆਉਣ ਜਾਣ 'ਚ ਬਹੁਤ ਦਿੱਕਤ ਆਉਂਦੀ, ਸਾਡੀ ਗੱਡੀਆਂ ਮੋਟਰਾਂ ਵੀ ਖਰਾਬ ਹੋ ਜਾਂਦੀ ਹੈ ਅਤੇ ਉਹਨਾਂ 'ਚ ਸਾਨੂੰ ਈਜੀ ਹੋ ਜਾਊਗਾ ਸਾਡੇ ਵਾਸਤੇ। ਜਿੰਨੀ ਜਲਦੀ ਤੋਂ ਜਲਦੀ ਬਣੇ ਤਾਂ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਅਤੇ ਜਲਦੀ ਜਲਦੀ ਬਣਾਉਣ ਦੀ ਕੋਸ਼ਿਸ਼ ਕਰਨ।
ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਦਾ, ਮੰਤਰੀ ਸਾਹਿਬ ਦਾ, ਜਿਨ੍ਹਾਂ ਦੀ ਬਦੌਲਤ ਔਰ ਮੇਰੀ ਟੀਮ ਦਾ, ਸਾਰੀ ਟੀਮ ਖੜ੍ਹੀ ਹੈ ਜੀ, ਵੱਡੇ ਵੀਰ ਜੀ ਸਾਰੇ ਮੇਰੇ ਨਾਲ, ਚੇਅਰਮੈਨ ਸਾਹਿਬ, SHO ਸਾਹਿਬ, EO ਸਾਹਿਬ, ਖਾਸ ਕਰਕੇ ਸਾਰੀ ਮੇਰੀ ਟੀਮ ਖੜ੍ਹੀ ਹੈ, ਅਸ਼ਵਨੀ ਵੀਰ ਜੀ, ਨੰਦੀਪਾਲ ਜੀ, ਸਮੁੱਚੀ ਆਮ ਆਦਮੀ ਪਾਰਟੀ kurali ਟੀਮ ਅਨਮੋਲ ਗਗਨਮਾਨ ਦਾ ਮੈਂ ਸਾਰੀ ਦਾ ਧੰਨਵਾਦ ਕਰਦਾ। ਇੱਕ ਬਹੁਤ ਬੜੀ ਔਕੜ ਸੀ ਪਬਲਿਕ ਨੂੰ, ਸਾਨੂੰ ਸਭ ਨੂੰ ਪਤਾ ਹੈ ਜੀ, ਹੈ ਨਾ ਜੀ। ਨਾਲੇ ਮੈਂ ਵਿਰੋਧੀਆਂ ਦਾ ਵੀ ਧੰਨਵਾਦ ਕਰਦਾ ਏ, ਜਿੰਨਾ ਉਹ ਵਿਰੋਧ ਕਰਦੇ ਆ ਉਨੀ ਮੈਨੂੰ ਤਾਕਤ ਮਿਲਦੀ ਆ ਪਬਲਿਕ ਦੇ ਕੰਮ ਕਰਾਉਣ ਲਈ। ਮੈਂ ਉਹਨਾਂ ਨੂੰ ਬਹੁਤ ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀ ਮੇਰਾ ਵੱਧ ਤੋਂ ਵੱਧ ਜਿਹੜੇ ਉਹ ਸ਼ਰਾਰਤੀ ਅਨਸਰ ਹੈ, ਲੋਕਾਂ 'ਚ ਗਲਤ ਮੈਸੇਜ ਪਹੁੰਚਾਉਂਦੇ ਆ ਜੀ, ਇਹ ਉਹ ਉਰੇ ਚੇਅਰਮੈਨ ਵੀ ਰਹਿ ਰਹੇ ਹੈ ਨਾ ਜੀ, ਸਰਕਾਰਾਂ 'ਚ ਵੀ ਰਹਿ ਲਏ ਉਹ, ਪਰ ਉਹ ਇਹ ਜਦ ਕਿ ਮਨੀਸ਼ ਤਿਵਾੜੀ MP ਦਾ ਕੰਮ ਸੀ, 5 ਸਾਲ ਉਹ ਪਬਲਿਕ ਦੇ ਵਿੱਚ ਨਹੀਂ ਆਇਆ, ਜਿਹੜਾ ਕੰਮ ਮੈਡਮ ਅਨਮੋਲ ਗਗਨਮਾਨ ਨੇ 2-3 ਮਹੀਨਿਆਂ ਦੇ ਵਿੱਚ ਹੀ ਕਰਵਾਤਾ ਹੈ ਨਾ ਜੀ। 3 ਸਾਲ ਤੋਂ ਪ੍ਰਧਾਨ ਜੀ ਇਹ ਚੀਜ਼ ਦੇ 24 ਲੱਖ ਰੁਪਇਆ ਫੰਡ ਉਹ ਦੱਬੀ ਬੈਠੇ ਸੀ, ਜਿਹੜਾ ਉਹਨਾਂ ਨੇ 3 ਸਾਲ ਤੋਂ ਰੋਕ ਕੇ ਰੱਖਿਆ ਵਾ ਤਾਂ ਹੈ ਨਾ ਜੀ। ਆਹ 26 ਲੱਖ ਆ, ਤੁਸੀਂ ਪੇਪਰ ਬਲੋਕ 'ਤੇ ਖੜ੍ਹੇ ਹੋ, ਇਹ ਬਰਮਾ 'ਤੇ ਉਹਨਾਂ ਨੇ ਲਾਤਾ 26 ਲੱਖ। ਮੈਂ ਉਹਨਾਂ ਨੂੰ ਸੜਕ ਦੀ ਰਿਕੁਐਸਟ ਕਰੀ ਵਾਰ-ਵਾਰ, ਪਰ ਉਹਨਾਂ ਨੇ ਲੋਕਾਂ ਦੀ ਸਹੂਲਤ ਨੂੰ ਨਹੀਂ ਸਮਝਿਆ। ਉਹਨਾਂ ਨੇ ਕੁਛ ਕੁ ਉਹਨਾਂ ਦੇ ਇੱਥੇ ਜੋ ਵੀ ਉਹਨਾਂ ਦੇ ਸ਼ੁਭਚਿੰਤਕ ਰਹਿੰਦੇ ਨੇ, ਉਹਨਾਂ ਨੂੰ ਸਹੂਲਤ ਦੇਣ ਲਈ ਖੱਬੇ ਸੱਜੇ ਇਹ ਬਰਮ ਜ਼ਰੂਰ ਬਣਵਾਤੇ, ਪਰ ਲੋਕਾਂ ਦੀ ਜਿਹੜੀ ਮੇਨ ਸਮੱਸਿਆ ਸੀ ਉਹਦਾ ਹੱਲ ਨਹੀਂ ਕਰਾਇਆ। ਜਿਹੜੇ 2-2 3-3 ਫੁੱਟ ਟੋਏ ਬਣੇ ਆ, ਸ਼ਾਇਦ ਇਹ ਅੱਜ ਨਾ ਬਣਦੇ ਜੇ 2 ਜਾਂ 3 ਸਾਲ ਪਹਿਲਾਂ 2021 ਦੇ ਵਿੱਚ ਜਦੋਂ ਮੈਂ ਇਹ ਰੋਡ ਦੇ 24 ਲੱਖ ਪਾਸ ਕਰਵਾਏ ਸੀ, ਇਹ ਬਣਵਾ ਦਿੰਦੇ ਤਾਂ ਅੱਜ ਇਹਦੀ ਦਿੱਕਤ ਨਾ ਆਉਂਦੀ, ਐਡੀ ਬੜੀ ਸਮੱਸਿਆ ਨਹੀਂ ਬਣਦੀ। ਵੀ ਉਹਨਾਂ ਨੂੰ ਝੂਠ ਬਿਆਨਬਾਜ਼ੀ ਕਰਕੇ ਪ੍ਰੈਸ ਕਾਨਫਰੰਸਾਂ ਕਰਨੀਆਂ ਪੈਂਦੀਆਂ, ਪਬਲਿਕ ਨੂੰ ਸਪਸ਼ਟੀਕਰਨ ਦੇਣਾ ਪੈਂਦਾ ਉਹਨਾਂ ਨੂੰ ਅੱਜ ਜਿੱਦਾਂ ਦੇ ਉਹ ਦੇ ਰਹੇ ਆ ਜੀ, ਹੈ ਨਾ ਜੀ।
ਤਾਂ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਪਬਲਿਕ ਨੂੰ ਵੀ ਕਰਦਾ, ਇਹ ਮਾਨ ਸਰਕਾਰ ਦਾ ਤੁਸੀਂ ਸਾਥ ਦਿਓ, ਹਰ ਟਾਈਮ ਤੁਹਾਡੇ ਨਾਲ ਹੈ। ਔਰ ਇੰਨੇ ਕੰਮ ਹੋ ਰਹੇ ਆ, ਇਕੱਲਾ ਇਹ ਕੰਮ ਨਹੀਂ ਹੋ ਰਿਹਾ, 8-9 ਕੰਮ ਮੇਰੇ ਅੱਜ ਹੋਰ ਸ਼ੁਰੂ ਹੋਏ ਜੀ ਵਾਰਡ ਦੇ ਵਿੱਚ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਮੈਂ ਤਾਂ ਜੀ ਇਹੀ ਕਹਿਣਾ ਚਾਹਾਂਗਾ ਜੀ ਆਪਣੀ ਸਰਕਾਰ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿਨਿਸਟਰ ਪੰਜਾਬ, ਸਾਡੇ ਛੋਟੀ ਭੈਣ ਮੈਡਮ ਅਨਮੋਲ ਗਗਨ ਮਾਨ ਜੀ, ਜਿਨ੍ਹਾਂ ਦੀ ਬਦੌਲਤ ਅੱਜ ਜਿਹੜੇ ਸਾਡੇ ਸਾਰੇ ਇਲਾਕਾ ਨਿਵਾਸੀ ਇਸ ਰੋਡ ਤੋਂ ਪਰੇਸ਼ਾਨ ਸਨ, ਸਾਡੇ ਸਾਰੇ ਸ਼ਹਿਰ ਨਿਵਾਸੀ, ਬਹੁਤ ਵੱਡਾ ਉਹਨਾਂ ਨੇ ਪੁੰਨ ਪਰਉਪਕਾਰ ਕੀਤਾ ਸਾਡੇ ਸ਼ਹਿਰ 'ਤੇ। ਮੈਂ ਤਾਂ ਜੀ ਬਸ ਇਹੀ ਕਹਿਣਾ ਚਾਹਾਂਗਾ ਕਿ ਦੋਵੇਂ ਹੱਥ ਬੰਨ੍ਹ ਕੇ ਸਾਡੇ ਮੰਤਰੀ ਸਾਹਿਬ ਦਾ, ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ ਦਾ, ਜਿਹੜੇ ਕਿ ਸਾਨੂੰ ਦਿਨ ਰਾਤ, ਅਸੀਂ ਰਾਤ ਨੂੰ ਵੀ ਫੋਨ ਕਰੀਏ ਸਾਡਾ ਇਹ ਚੱਕਦੇ ਆ ਔਰ ਸਾਡੀ ਹਰ ਮੁਸ਼ਕਿਲ ਸਾਡੇ ਸ਼ਹਿਰ ਦੀ ਸੁਣਦੇ ਆ। ਈਓ ਸਾਹਿਬ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹਨੂੰ ਪ੍ਰੋਸੀਡਿੰਗ 'ਚ ਲਿਆ ਕੇ, ਪ੍ਰੋਸੈਸ 'ਚ ਲਿਆ ਕੇ ਇਸ ਨੂੰ ਨੇਪਰੇ ਚਾੜ੍ਹਿਆ ਔਰ ਅੱਜ ਤੁਹਾਡੇ ਸਾਹਮਣੇ ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ, ਸਾਡੇ ਰਾਣਾ ਹਰੀਸ਼ ਜੀ ਚੇਅਰਮੈਨ ਸਾਹਿਬ, ਇਹਨਾਂ ਨੇ ਇਹ ਸ਼ੁਰੂਆਤ ਕਰਾਈ ਹੈ। ਮੈਂ ਤਾਂ ਖੁਸ਼ਵੀਰ ਹੈਪੀ ਜੀ ਦਾ ਵੀ ਬਹੁਤ ਧੰਨਵਾਦ ਹੈ, ਜਿਹੜੇ ਕਿ ਹਰ ਵੇਲੇ ਆਪਣੇ ਲੋਕਾਂ ਦਾ ਦਰਦ ਸਮਝਦੇ ਹੋਏ ਇਸ ਜਿਹੜਾ ਕੰਮ ਇਹ ਰੁਕਿਆ ਹੋਇਆ ਸੀ ਬੜੇ ਚਿਰਾਂ ਤੋਂ, ਕਈ ਸਾਲਾਂ ਤੋਂ, ਇਸ ਮਾਨ ਸਾਹਿਬ ਦੀ ਸਰਕਾਰ ਨੇ, ਸਾਡੇ ਮੰਤਰੀ ਮੈਡਮ ਨੇ ਇਸ ਨੂੰ ਸਿਰੇ ਲਾਉਣ ਜਾ ਰਹੇ ਆ।
ਜਿਹੜੀ ਇਹ ਸੜਕ ਹੈ ਸਿੰਘਪੁਰਾ ਰੋਡ, ਇਹ ਕਾਫੀ ਜ਼ਿਆਦਾ ਇਹਦੀ ਹਾਲਤ ਖਰਾਬ ਸੀਗੀ। ਇੱਥੇ ਦੇ ਜਿਹੜੇ ਵਸਨੀਕ ਸੀ, ਇਹ ਨਗਰ ਕੌਂਸਲ ਦੇ ਵਿੱਚ ਆ ਕੇ ਜਾਂ ਆਪਣੇ ਹਲਕਾ ਵਿਧਾਇਕ ਮੈਡਮ ਗਗਨ ਅਨਮੋਲ ਮਾਨ ਜੀ, ਕੈਬਨਿਟ ਵਜ਼ੀਰ ਪੰਜਾਬ ਸਰਕਾਰ ਦੇ ਕੋਲ ਜਾ ਕੇ ਬੜੀ ਇਹਨਾਂ ਨੇ ਦੇਰ ਤੋਂ ਮੰਗ ਕਰ ਰਹੇ ਸੀ ਇਹਨੂੰ ਬਣਾਉਣ ਦੀ, ਤੇ ਮੈਡਮ ਗਗਨ ਅਨਮੋਲ ਜੀ ਦੀਆਂ ਹਦਾਇਤਾਂ ਦੇ ਅਨੁਸਾਰ, ਸਾਡੇ ਕੈਬਨਿਟ ਵਜ਼ੀਰ ਨੇ ਉਹਨਾਂ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਇਸ ਸੜਕ ਲਈ 25 ਲੱਖ ਦਾ ਜਿਹੜਾ ਐਸਟੀਮੇਟ ਬਣਾਇਆ, ਉਹਦਾ ਮਤਾ ਪਾਸ ਕੀਤਾ। ਫਿਰ ਵਿਭਾਗਾਂ ਤੋਂ ਐਨਓਸੀਆਂ ਵਗੈਰਾ ਲੈਂਦੇ ਆ, ਕਿਉਂਕਿ ਇਹ ਕਿਸੇ ਹੋਰ ਵਿਭਾਗ ਦੀ ਸੜਕ ਹੈ। ਨਗਰ ਕੌਂਸਲ ਨੂੰ ਉਹਦੇ ਲਈ ਬਣਾਉਣ ਲਈ ਉਸ ਵਿਭਾਗ ਤੋਂ ਐਨਓਸੀ ਦੀ ਜ਼ਰੂਰਤ ਸੀ। ਉਹ ਅਸੀਂ ਲੈ ਕੇ ਇਹਦੇ ਲਈ ਤਕਰੀਬਨ ਸਾਨੂੰ 5-6 ਮਹੀਨਿਆਂ ਦਾ ਸਮਾਂ ਲੱਗ ਗਿਆ ਤੇ ਇਹ ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕਰਦੇ ਹੁਣ ਅੱਜ ਅਸੀਂ ਇਹਦਾ ਜਿਹੜਾ ਉਦਘਾਟਨ ਕੀਤਾ। ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕਰਨ ਤੋਂ ਬਾਅਦ ਇਹਦਾ ਵਰਕ ਆਰਡਰ ਜਾਰੀ ਹੋ ਚੁੱਕਿਆ ਹੈਗਾ ਠੇਕੇਦਾਰ ਨੂੰ। ਅੱਜ ਮਟੀਰੀਅਲ ਇੱਥੇ ਆ ਗਿਆ ਤੇ ਸਾਡੇ ਸਰਦਾਰ ਜੋਧਾ ਸਿੰਘ ਜੀ ਮਾਨ, ਜਿਹੜੇ ਸਾਡੇ ਸਤਿਕਾਰਯੋਗ ਫਾਦਰ ਸਾਹਿਬ ਨੇ ਕੈਬਨਿਟ ਵਜ਼ੀਰ ਦੇ, ਉਹਨਾਂ ਵੱਲੋਂ ਇਹਦਾ ਅੱਜ ਸ਼ੁਰੂਆਤ ਕੀਤੀ ਗਈ ਹੈ।
ਇਹ ਵੈਸੇ ਤਾਂ ਜਿਹੜਾ ਬਹੁਤ ਵੱਡਾ ਉਪਰਾਲਾ, ਮੈਂ ਤਾਂ ਵਿਸ਼ੇਸ਼ ਤੌਰ ਤੇ ਪਹਿਲਾਂ ਵੀ ਕਹਿ ਕੇ ਚੁੱਕਿਆ ਸਾਰੀ ਪਬਲਿਕ ਨੂੰ, ਜਿਹੜਾ ਪ੍ਰੈਸ ਵੱਲੋਂ, ਕੁਰਾਲੀ ਦੀ ਵੱਲੋਂ ਇਹ ਲਗਾਤਾਰ ਮੰਗ ਕੀਤੀ ਗਈ, ਜ਼ਿਆਦਾਤਰ ਇਹਨਾਂ ਦੀ ਬਦੌਲਤ ਹੀ ਬਹੁਤ ਵੱਡਾ, ਮੈਂ ਪਹਿਲਾਂ ਧੰਨਵਾਦ ਕਰਦਾ ਪ੍ਰੈਸ ਕੁਰਾਲੀ ਦਾ। ਤੇ ਫਿਰ ਸਾਡੀ ਟੀਮ ਹੈ ਜਿਹੜੀ ਅਨਮੋਲ ਗਗਨਮਾਨ ਟੀਮ ਹੈ, ਬਹਾਦਰ ਸਿੰਘ ਜੀ ਨੇ ਆ, ਸਾਡੀ ਬੀਬੀ ਧਨੌੜਾ ਜੀ ਖੜੇ ਹੈ, ਤੇ ਸਾਡੇ ਜਿਹੜੇ ਹੈ ਚੇਅਰਮੈਨ ਸਾਹਿਬ ਹਰੀਸ਼ ਰਾਣਾ ਜੀ, ਅਰੋੜਾ ਜੀ, ਅਸ਼ਵਨੀ ਜੀ, ਆਪਣੇ ਜਿਹੜੇ ਇੱਥੋਂ ਐਮਸੀ ਨੇ ਸਾਡੇ ਹੈਪੀ ਜੀ, ਖੁਸ਼ਵੀਰ ਹੈਪੀ ਜੀ, ਇਹ ਸਾਰੀ ਜਿਹੜੀ ਟੀਮ ਹੈ ਸਾਡੀ ਬਹੁਤ ਵੱਡਾ ਮਤਲਬ ਕਿ ਯੋਗਦਾਨ ਹੈ। ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਕੰਮ ਕਰਦੀ ਹੈ ਤੇ ਜਿਹੜਾ ਵੀ ਇਹ ਕਹਿੰਦੇ ਨੇ ਉਹ ਕੀਤਾ ਜਾਂਦਾ। ਉਸ ਤੋਂ ਬਾਅਦ ਮੈਂ ਈਓ ਸਾਹਿਬ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇਹ ਸੜਕ ਅੰਡਰ ਪਹਿਲਾਂ PWD ਸੀ ਔਰ ਜਿਨ੍ਹਾਂ ਕਰਕੇ ਇਹਨਾਂ ਨੇ ਜਿਹੜਾ ਪਹਿਲਾਂ ਇਹ 2 ਕਿਲੋਮੀਟਰ ਦੇ ਕਰੀਬ 25 ਲੱਖ ਦਾ ਜਿਹੜਾ ਐਸਟੀਮੇਟ ਪ੍ਰੋਗਰਾਮ ਹੈ, ਇਹ ਸ਼ੁਰੂਆਤ ਕਰਵਾ ਦਿੱਤੀ ਗਈ ਹੈ। ਅੱਗੇ ਅਸੀਂ ਮੰਡੀ ਬੋਰਡ ਨੂੰ ਕਹਿ ਰਹੇ ਹਾਂ, ਇਹ ਲਗਾਤਾਰ ਲੰਮੀ ਸੜਕ ਜਿਹੜੀ ਕਰ ਦਿੱਤੀ ਜਾਊਗੀ ਘੜੂਏ ਤੱਕ। ਤੇ ਇਸ ਕਰਕੇ ਅੱਜ ਇਹਦੀ ਜਿਹੜੀ ਹੈ ਸ਼ੁਰੂਆਤ ਹੈ, ਤੁਹਾਡੇ ਜਿਹੜੀ ਪ੍ਰੈਸ ਦੀ, ਲੋਕਾਂ ਦੀ, ਸਾਰਿਆਂ ਦੀ ਬਦੌਲਤ ਇਹ ਹੋਈ ਹੈ। ਤੇ ਮੈਂ ਦੁਬਾਰਾ ਫੇਰ ਸਾਰੇ ਜਿਹੜੇ ਸਾਡੇ ਸਾਥੀ ਖੜੇ ਹੈ, ਬੇਟੀ ਅਨਮੋਲ ਗਗਨ ਮਾਨ ਦੀ ਜਿਹੜੀ ਟੀਮ ਖੜੀ ਹੈ ਪੂਰੀ ਦੀ ਪੂਰੀ, ਇਹਦਾ ਧੰਨਵਾਦ ਕਰਦਾ ਜਿਹੜੇ।